ਸੰਸਾਰ ਪੈਦਾ ਹੀ ਬਾਣੀ ਤੋਂ ਹੋਇਆ, ਸੋ ਐਵੇਂ ਸੰਸਾਰ ਹੀ ਨਹੀਂ ਸੀ ਪੈਦਾ ਹੋ ਸਕਦਾ। ਜਦੋਂ ਤੋਂ ਲੈ ਕੇ ਸਰਚੇਤਨ ਆਨੰਦ ਬ੍ਰਹਮ ਵਾਹਿਗੁਰੂ ਦੇ ਚਿੱਤ ਵਿੱਚ ਸੰਕਲਪ ਹੋ ਰਿਹਾ ਕਿ ਮੈਂ ਇੱਕ ਤੋਂ ਬਹੁਤੇ ਰੂਪ ਧਾਰਾਂ, ਇਹ ਸੰਕਲਪ ਜਦੋਂ ਉਸ ਦੇ ਮਨ ਵਿੱਚ ਆਇਆ ਤਾਂ ਉਸ ਮੌਕੇ ਤੇ ਉਹਨੇ ਸਭ ਤੋਂ ਪਹਿਲਾਂ ਕੀ ਉਚਾਰਨ ਕੀਤਾ, ਇਹ ਸ੍ਰਿਸ਼ਟੀ ਰਚੀ ਕਿਵੇਂ? ਉਹਨਾਂ ਨੇ ਕੀਤਾ ਪਸਾਓ ਏਕੋ ਕਵਾਓ, ਇੱਕ ਆਪਣਾ ਸ੍ਰੀ ਮੁਖਵਾਕ, ਇੱਕ ਆਪਣਾ ਬਚਨ ਉਚਾਰ ਕੇ ਸਭ ਸ੍ਰਿਸ਼ਟੀ ਦਾ ਪਸਾਰਾ ਕੀਤਾ ਹੈ, ਸ਼ਬਦ ਉਚਾਰ ਕੇ। ਸੋ ਏਕੋ ਬਹੁ ਸਿਆਮਾ ਪਰਜਾ ਜਾਏ ਤੇ ਤਾਂ ਸੰਕਲਪ ਹੋ ਰਿਹਾ ਮੈਂ ਇੱਕ ਤੋਂ ਬਹੁਤੇ ਰੂਪ ਧਾਰਾਂ। ਸੋ ਇੱਕੋ ਹੀ ਵਾਕ ਦੇ ਨਾਲ ਇਹ ਸਭ ਸੰਸਾਰ ਦੀ ਰਚਨਾ ਰਚੀ ਹੈ। ਉਹ ਵਾਕ ਕਿਹੜਾ ਸੀ ਸਭ ਤੋਂ ਪਹਿਲਾਂ ਜਿਹੜਾ ਉਚਾਰਨ ਕੀਤਾ? ਦਸਮ ਪਾਤਸ਼ਾਹ ਫਰਮਾਉਂਦੇ ਨੇ, ਪ੍ਰਥਮੇ ਓੰਕਾਰ ਤਿਨ ਕਹਾ, ਸੋ ਧੁਨ ਪੂਰ ਜਗਤ ਮੋ ਰਹਾ। ਸਭ ਤੋਂ ਪਹਿਲਾਂ ਵਾਹਿਗੁਰੂ ਨੇ ਉਚਾਰਿਆ ਓੰਕਾਰ, ਓੰਕਾਰ ਸ਼ਬਦ ਉਚਾਰਿਆ। ਓੰਕਾਰ ਤੋਂ ਸਾਰੀ ਸ੍ਰਿਸ਼ਟੀ ਦੀ ਉਤਪਤੀ ਹੋਈ ਹੈ। ਹਜ਼ੂਰ ਪਹਿਲੇ ਪਾਤਸ਼ਾਹ ਫਰਮਾਉਂਦੇ ਨੇ, ਓੰਕਾਰ ਬ੍ਰਹਮਾ ਉਤਪਤ, ਓੰਕਾਰ ਕੀਆ ਜਿਨ ਚਿੱਤ, ਓੰਕਾਰ ਸੈਨ ਜੁਗ ਭੈ, ਓੰਕਾਰ ਵੇਦ ਨਿਰਮੈ। ਵੇਦ ਵੀ ਓੰਕਾਰ ਚੋਂ ਪੈਦਾ ਹੋਈ ਹੈ, ਸਾਰੀ ਸ੍ਰਿਸ਼ਟੀ ਓੰਕਾਰ ਚੋਂ ਪੈਦਾ ਹੋਈ ਹੈ। ਬ੍ਰਹਮਾ ਵਿਸ਼ਨੂੰ ਸ਼ਿਵਜੀ ਵੀ ਓੰਕਾਰ ਦੇ ਵਿੱਚੋਂ ਪੈਦਾ ਹੋਏ ਹੈ। ਉਹ ਜਿਹੜੀ ਪਹਿਲੀ ਆਵਾਜ਼, ਉਹ ਜਿਹੜੀ ਪਹਿਲੀ ਧੁਨੀ, ਸੋ ਉਹ ਹੈ ਸ਼ਬਦ। ਉਸ ਵਿੱਚੋਂ ਸਭ ਸੰਸਾਰ ਨੂੰ ਪੈਦਾ ਕੀਤਾ ਹੈ। ਹੋਰ ਹਜ਼ੂਰ ਦੇ ਦ੍ਰਿਸ਼ਟਾਂਤ, ਓੰਕਾਰ ਉਤਪਾਤੀ ਕੀਆ ਦਿਨਸ ਸਭ ਰਾਤੀ। ਉਤਪਤੀ ਹੋਈ ਓੰਕਾਰ ਸ਼ਬਦ ਵਿੱਚੋਂ ਹੈ, ਪਰ ਓੰਕਾਰ ਨੂੰ ਉਚਾਰਨ ਕਿਹਨੇ ਕੀਤਾ ਹੈ? ਇੱਕ ਨੇ। ਇੱਕ ਨੇ ਓੰਕਾਰ ਨੂੰ ਉਚਾਰਿਆ, ਹੋਰ ਕਿਸੇ ਨੇ ਓੰਕਾਰ ਨਹੀਂ ਉਚਾਰਿਆ। ਇਸੇ ਕਰਕੇ ਆਰੰਭ ਵਿੱਚ ਸਾਨੂੰ ਕਹਿ ਦਿੱਤਾ, ਭਾਈ ਗੁਰੂ ਕੇ ਸਿੱਖੋ, ਇੱਕ ਓੰਕਾਰ, ਇੱਕ ਹੈ ਵਾਹਿਗੁਰੂ, ਉਹਨੇ ਓੰਕਾਰ ਸ਼ਬਦ ਉਚਾਰਿਆ ਹੈ, ਉਹਨੇ ਸ੍ਰਿਸ਼ਟੀ ਰਚੀ ਹੈ। ਓੰਕਾਰ ਤੋਂ ਜਿਹੜੀ ਸਾਰੀ ਸ੍ਰਿਸ਼ਟੀ ਰਚੀ ਜਿਸ ਵਾਹਿਗੁਰੂ ਨੇ, ਉਹਨੇ ਆਪਣਾ ਕਿਹੋ ਜਿਹੇ ਗੁਣ ਧਾਰਨ ਕੀਤੇ ਤੇ ਸ੍ਰਿਸ਼ਟੀ ਕਿਹੋ ਜਿਹੀ ਰਚੀ। ਉਸ ਦੇ ਬਾਰੇ ਫਿਰ ਅੱਗੇ ਦੱਸਿਆ, ਉਹ ਹੈ ਸਤਿਨਾਮ। ਉਸ ਵਾਹਿਗੁਰੂ ਦਾ ਨਾਮ ਹੀ ਕੇਵਲ ਸੱਚਾ ਹੈ, ਬਾਕੀ ਸਾਰਿਆਂ ਦੇ ਨਾਮ ਝੂਠੇ ਹਨ। ਸੋ ਕੀਰਤਨ ਨਾਮ ਕਥੇ ਤੇਰੀ ਜੇਬਾ, ਸਤਿਨਾਮ ਤੇਰਾ ਪਰਾ ਪੂਰਨ। ਬਾਕੀ ਜਿੰਨੇ ਵੀ ਦੁਨੀਆ ਵਿੱਚ ਵੱਡੇ ਤੋਂ ਵੱਡੇ ਰਾਜੇ ਰਾਣੇ ਹੋਏ, ਵੱਡੇ ਤੋਂ ਵੱਡੇ ਸਾਇੰਸਦਾਨ, ਕਾਨੂੰਨਦਾਨ, ਧਨਵਾਨ, ਵੱਡੇ ਭਾਰੀ ਫਿਲਾਸਫਰ, ਚਤਰ, ਚੁਸਤ, ਚਲਾਕ, ਸਭ ਦੇ ਨਾਮ ਮਿਟ ਜਾਣ ਵਾਲੇ। ਇੱਕ ਵਾਹਿਗੁਰੂ ਐਸਾ ਜਿਸ ਦਾ ਨਾਮ ਕਦੇ ਮਿਟਣ ਵਾਲਾ ਨਹੀਂ, ਉਸੇ ਦਾ ਨਾਮ ਸੱਚਾ ਹੈ। ਉਹ ਫਿਰ ਕੈਸਾ ਹੈ? ਉਹ ਸਾਰੀ ਸ੍ਰਿਸ਼ਟੀ ਨੂੰ ਕਰਤਾ ਪੈਦਾ ਕਰਨ ਵਾਲਾ ਹੈ।
ਫਿਰ ਉਹ ਸਾਰੀ ਸ੍ਰਿਸ਼ਟ ਕਰਤੇ ਤਾਂ ਹੋਰ ਵੀ ਹੈਗੇ ਆ। ਸੋ ਕਹਿੰਦੇ ਜਿਹੜੇ ਕਰਤੇ ਨੇ, ਜਿਵੇਂ ਘੁਮਿਆਰ ਭਾਂਡੇ ਦਾ ਕਰਤਾ ਹੈ, ਜਿਵੇਂ ਜੁਲਾਹਾ ਬਸਤਰ ਦਾ ਕਰਤਾ ਹੈ, ਆ ਜਿਵੇਂ ਮਸ਼ੀਨਾਂ ਆ ਕੱਪੜਿਆਂ ਦੇ ਕਰਤੇ ਨੇ, ਇਹ ਕਰਤਾ ਮੰਨੇ ਨੇ, ਇਹੋ ਜਿਹਾ ਕਰਤਾ ਹੈ ਵਾਹਿਗੁਰੂ। ਕਹਿੰਦੇ ਨਹੀਂ ਨਹੀਂ, ਇਹਨਾਂ ਕਰਤਿਆਂ ਵਿੱਚ ਤੇ ਉਸ ਕਰਤੇ ਵਿੱਚ ਬੜਾ ਫਰਕ ਹੈ। ਕੀ ਫਰਕ ਹੈ? ਐਸ ਮਾਈਕ ਨੂੰ, ਐਸ ਸਾਰੇ ਸਪੀਕਰ ਨੂੰ ਬਣਾਉਣ ਵਾਲਾ ਪਤਾ ਨਹੀਂ ਕਿੱਥੇ ਬੈਠਾ ਹੋਣਾ ਹੈ, ਦਿੱਲੀ ਹੈ, ਬੰਬੇ ਹੈ, ਕਲਕੱਤੇ ਹੈ, ਕਿ ਵਲਾਇਤ ਵਿੱਚ ਹੈ, ਕਿ ਹੋਰ ਕਿਸੇ ਮੁਲਕ ਵਿੱਚ ਹੈ, ਪਰ ਇਹ ਚੀਜ਼ ਸਾਡੇ ਕੋਲ ਪਈ ਹੈ ਹੁਣ, ਉਹ ਇਹਦੇ ਵਿੱਚ ਨਹੀਂ, ਉਹ ਅਲੱਗਾ ਹੈ ਤੇ ਇਹ ਅਲੱਗਾ ਹੈ। ਪਰ ਉਹ ਜਿਹੜਾ ਕਰਤਾ ਵਾਹਿਗੁਰੂ ਹੈ, ਉਹ ਪੁਰਖ, ਉਹ ਆਪਣੀ ਕੀਤੀ ਹੋਈ ਰਚਨਾ ਦੇ ਵਿੱਚ ਆਪ ਮਿਲ ਰਿਹਾ, ਸਮਾ ਰਿਹਾ। ਹਜ਼ੂਰ ਫਰਮਾਉਂਦੇ ਨੇ, ਆਪਣੇ ਕਾਰਜ ਮੈਂ ਆਪ ਸਮਾਇਆ। ਉਸ ਕਰਤੇ ਨੇ ਜਿਹੜਾ ਕਾਰਜ ਪੈਦਾ ਕੀਤਾ ਉਹਦੇ ਵਿੱਚ ਆਪ ਵਾਹਿਗੁਰੂ ਮਿਲ ਰਿਹਾ ਹੈ। ਇਹ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਹਿਓ ਪੁਕਾਰ। ਉਹ ਦਿਲਾਂ ਦਿਲਾਂ ਵਿੱਚ ਵਾਹਿਗੁਰੂ ਪਰਮੇਸ਼ਰ ਆਪ ਵਸ ਰਿਹਾ। ਸੋ ਉਹ ਕਰਤਾ ਹੋਰ ਤਰ੍ਹਾਂ ਦਾ ਹੈ, ਉਹ ਸਰਬ ਕਲਾ ਸਮਰੱਥ ਹੈ ਤੇ ਉਹ ਫਿਰ ਆਪਣੇ ਕਾਰਜ ਵਿੱਚ ਆਪ ਮਿਲ ਰਿਹਾ, ਉਹ ਅਲੱਗਾ ਨਹੀਂ ਆਪਣੇ ਕਾਰਜ ਨਾਲੋਂ। ਫਿਰ ਉਹ ਪੂਆਦਿਕ ਨਰਕਾਂ ਤੋਂ ਰੱਖਿਆ ਕਰਨ ਵਾਲਾ, ਪੁਰਸ਼ਾਰਥ ਦੇਣ ਵਾਲਾ, ਉਦਮ ਦੇਣ ਵਾਲਾ ਹੈ। ਪੁਰੀਆਂ ਪੁਰੀਆਂ ਦੇ ਵਿੱਚ ਖੇਲ ਆਕਾਸ਼ ਦੀ ਨਿਆਈਂ ਵਿਆਪਕ ਹੈ। ਸੋ ਉਹ ਇੱਕੋ ਇੱਕ ਪੁਰਖ ਹੈ, ਬਾਕੀ ਸਭ ਇਸਤਰੀਆਂ ਹਨ। ਏਕਾ ਪੁਰਖ ਸਬਾਈ ਨਾਰ। ਫਿਰ ਉਹ ਡਰ ਤੋਂ ਰਹਿਤ, ਉਹਨੂੰ ਡਰ ਨਹੀਂ ਕਿਸੇ ਦਾ। ਵੱਡੇ ਵੱਡੇ ਜਿਹੜੇ ਕਹਾਉਣ ਵਾਲੇ ਸੀ, ਰਾਵਣ ਵਰਗੇ, ਹਰਨਾਕਸ਼ ਵਰਗੇ, ਡਰ ਉਹਨਾਂ ਨੂੰ ਵੀ ਸੀ, ਤਾਂਹੀਏ ਵਰ ਲੈਂਦੇ ਫਿਰੇ ਨਾ। ਸੋ ਉਹ ਨਿਰਭਉ ਹੈ, ਉਹ ਕਿਸੇ ਨੂੰ ਭੈ ਦਿੰਦਾ ਨਹੀਂ ਤੇ ਕਿਸੇ ਤੋਂ ਭੈ ਲੈਂਦਾ ਨਹੀਂ। ਫਿਰ ਉਹ ਨਿਰਵੈਰ ਹੈ, ਉਹ ਸਾਰਿਆਂ ਦਾ ਆਤਮਾ ਹੋਣੇ ਕਰਕੇ ਉਸ ਦਾ ਕਿਸੇ ਨਾਲ ਵੀ ਵੈਰ ਨਹੀਂ। ਸਾਰਿਆਂ ਦਾ ਆਤਮਾ ਹੋਣੇ ਕਰਕੇ ਸਾਰਿਆਂ ਦਾ ਆਪਣਾ ਆਪ ਰੂਪ ਹੈ। ਸਾਮਾਨ ਚੇਤਨ ਅਗਿਆਨ ਦਾ ਵੀ ਵਿਰੋਧੀ ਨਹੀਂ, ਸਾਮਾਨ ਚੇਤਨ ਅਗਿਆਨ ਦਾ ਵੀ ਵਿਰੋਧੀ ਨਹੀਂ। ਇਹ ਜਰਾ ਬਰੀਕ ਗੱਲ ਹੈ ਸਮਝਣ ਵਾਲੀ। ਸੋ ਨਾ ਕੋ ਮੂਰਖ ਨਾ ਕੋ ਸਿਆਣਾ, ਵਰਤੈ ਸਭ ਕਿਛ ਤੇਰਾ ਭਾਣਾ। ਮੂਰਖ ਸਿਆਣਾ ਏਕ ਹੈ, ਏਕ ਜੋਤ ਦੋਇ ਨਾਉ। ਮੂਰਖ ਵਿੱਚ ਵੀ ਸਿਆਣਿਆਂ ਦੇ ਵਿੱਚ ਵੀ ਇੱਕੋ ਇੱਕ ਵਾਹਿਗੁਰੂ ਦੀ ਜੋਤ ਹੈ। ਜੋਤ ਤਾਂ ਮੂਰਖ ਵਿੱਚ ਵੀ ਹੋਈ ਹੈ, ਜੋਤ ਸਿਆਣੇ ਵਿੱਚ ਵੀ ਹੋਈ ਹੈ, ਪਰ ਅਸਲ ਮੂਰਖ ਕਿਹੜਾ ਹੈ? ਮੂਰਖਾਂ ਸਿਰ ਮੂਰਖ ਹੈ ਜੇ ਮੰਨੇ ਨਾਹੀ ਨਾਉ।
ਜਿਹੜਾ ਪਰਮੇਸ਼ਰ ਦੇ ਨਾਮ ਨੂੰ ਤੇ ਬਾਣੀ ਨੂੰ ਨਹੀਂ ਮੰਨਦਾ, ਉਹ ਮੂਰਖਾਂ ਦਾ ਸ਼੍ਰੋਮਣੀ। ਪਹਿਲੇ ਪਾਤਸ਼ਾਹ ਨੇ ਸ੍ਰੀ ਮੁਖ ਵਾਕ ਹਨ। ਤਾਂਹੀਓ ਸਾਨੂੰ ਆਗਿਆ ਨਾ ਅਸੀਂ ਗੁਰੂ ਕੀ ਬਾਣੀ ਤੋਂ ਪਾਸੇ ਨਹੀਂ ਜਾਣਾ, ਗੁਰੂ ਕੇ ਸ਼ਬਦ ਦਾ ਕਦੇ ਤਿਆਗ ਨਹੀਂ ਕਰਨਾ। ਇਹਦੇ ਮੂਰਖਾਂ ਦੇ ਸਿਰ ਮੂਰਖ ਨਾ ਬਣ ਜਾਂਦੇ ਹੋਈਏ। ਸੋ ਸਾਮਾਨ ਚੇਤਨ ਅਗਿਆਨ ਦਾ ਵੀ ਵਿਰੋਧੀ ਨਹੀਂ। ਹਨੇਰੇ ਨੂੰ ਦੱਸਣ ਵਾਲਾ ਵੀ ਤਾਂ ਕੋਈ ਹੈ ਨਾ, ਮੂਰਖ ਪੁਣੇ ਨੂੰ ਦੱਸਣ ਵਾਲਾ ਵੀ ਤਾਂ ਕੋਈ ਹੈ ਨਾ। ਇਸ ਵਾਸਤੇ ਉਹ ਸਾਮਾਨ ਚੇਤਨ ਅਗਿਆਨ ਦਾ ਵੀ ਵਿਰੋਧੀ ਨਹੀਂ। ਪੰਜਵੇਂ ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਉਹ ਤੱਤੀ ਤਵੀ ਤੇ ਬਿਠਾਉਣ ਵਾਲਿਓ, ਤੱਤਾ ਰੇਤਾ ਸਾਡੇ ਸੀਸ ਵਿੱਚ ਪਾਉਣ ਵਾਲਿਓ, ਤੁਸੀਂ ਵੀ ਸਾਡੇ ਦੁਸ਼ਮਣ ਨਹੀਂ। ਨਾ ਕੋ ਮੇਰਾ ਦੁਸ਼ਮਣ ਰਹਿਆ, ਨਾ ਹਮ ਕਿਸ ਕੇ ਬੈਰਾਈ। ਬ੍ਰਹਮ ਪਸਾਰ ਪਸਾਰਿਓ ਭੀਤਰ, ਸਤਿਗੁਰ ਤੇ ਸੋਝੀ ਪਾਈ। ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ। ਦੂਰ ਪਰਾਇਓ ਮਨ ਕਾ ਬਿਰਹਾ, ਤਉ ਮੇਲ ਕੀਓ ਮੇਰਾ ਰਾਜਨ। ਉਹ ਐਸਾ ਪੁਰਖ ਹੈ, ਐਸਾ ਨਿਰਭਉ ਹੈ, ਉਹ ਐਸਾ ਨਿਰਵੈਰ ਹੈ। ਫਿਰ ਅਕਾਲ ਮੂਰਤ, ਉਸ ਤੇ ਮੂਰਤ ਨਾਮ ਹੈ ਸਰੂਪ ਦਾ, ਹਸਤੀ ਦਾ। ਉਹਦੀ ਮੂਰਤੀ ਸਰੂਪ ਹਸਤੀ ਕਾਲ ਚੱਕਰ ਦੇ ਅਧੀਨ ਨਹੀਂ, ਸੁਤੰਤਰ ਹੈ। ਤਿੰਨ ਕਾਲ ਨੇ, ਭੂਤ, ਭਵਿੱਖਤ, ਵਰਤਮਾਨ। ਸਮੇਂ ਨੂੰ ਕਹੀਦਾ ਸਮਾਂ, ਪਿੱਛੇ ਸੀ, ਹੁਣ ਹੈ, ਅੱਗੇ ਨੂੰ ਹੋਵੇਗਾ। ਪਰ ਉਹ ਇਹਨਾਂ ਕਾਲਾਂ ਦੀ ਹੱਦ ਵਿੱਚ ਨਹੀਂ ਵਾਹਿਗੁਰੂ, ਇਹਨਾਂ ਕਾਲਾਂ ਨੂੰ ਰਚਣ ਵਾਲਾ ਵਾਹਿਗੁਰੂ ਇਹਨਾਂ ਤੋਂ ਸੁਤੰਤਰ ਹੈ। ਸੋ ਇਸ ਵਾਸਤੇ ਹਾਂ, ਬਾਹਰਲਾ ਪ੍ਰਤੱਖ ਕਾਲ ਵੀ ਨਹੀਂ ਉਸ ਰੂਪ ਨੂੰ ਖਾਂਦਾ। ਬਾਕੀ ਜਿਹੜੀਆਂ ਮੂਰਤੀਆਂ ਨੇ, ਤੁਸੀਂ ਕਾਗਜ਼ ਦੀ ਬਣਾ ਲਓ, ਕੱਪੜੇ ਦੀ ਬਣਾ ਲਓ, ਲੱਕੜ ਦੀ ਬਣਾ ਲਓ, ਲੋਹੇ ਦੀ ਬਣਾ ਲਓ, ਤਾਂਬਾ, ਸੋਨਾ, ਚਾਂਦੀ ਕੋਈ ਬਣਾ ਲਓ, ਉਹ ਅੰਤ ਨੂੰ ਨਾਸ ਹੋਵੇਗੀ। ਕੋਈ ਸਾਲ ਪਾ ਕੇ ਸਹੀ, ਸੈਂਕੜੇ ਵਰਿਆਂ ਤੋਂ ਬਾਅਦ ਸੀ ਸਮਾਪਤ ਹੋਵੇਗੀ ਜ਼ਰੂਰ। ਪੱਥਰ ਦੀਆਂ ਮੂਰਤੀਆਂ ਵੀ ਸਮਾਪਤ ਹੋਣਗੀਆਂ, ਟੁੱਟ ਭੱਜ ਜਾਣਗੀਆਂ। ਪਰ ਪਰਮੇਸ਼ਰ ਦੀ ਐਸੀ ਮੂਰਤੀ ਹੈ, ਸਰੂਪ ਹੈ, ਹਸਤੀ ਹੈ, ਜਿਸ ਨੂੰ ਕਾਲ ਨਹੀਂ ਕਦੇ ਵੀ ਭੋਜ ਸਕਦਾ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਫਰਮਾਇਆ, ਉਹ ਅਕਾਲ ਮੂਰਤ ਹੈ ਕਿਹੋ ਜਿਹੀ? ਪੰਜਵੇਂ ਪਾਤਸ਼ਾਹ ਦੇ ਸ੍ਰੀ ਮੁਖਵਾਕ ਹਨ ਗੁਰੂ ਕੀ ਬਾਣੀ ਵਿੱਚ ਹਜ਼ੂਰ ਫਰਮਾਉਂਦੇ ਨੇ, ਅਕਾਲ ਮੂਰਤ ਹੈ ਸਾਧ ਸੰਤਨ ਕੀ ਠਾਰ ਨੀਕੀ ਧਿਆਨ ਕੋ। ਗੁਰ ਕੀ ਮੂਰਤ ਮਨ ਮੈਂ ਧਿਆਨ, ਉਹ ਕਿਹੜੀ ਮੂਰਤ ਦਾ ਧਿਆਨ ਕਰਨਾ ਹੈ? ਗੁਰ ਕਾ ਸ਼ਬਦ ਮੰਤਰ ਮਨ ਮਾਨ। ਗੁਰੂ ਕਾ ਸ਼ਬਦ ਜਿਹੜਾ ਹੈ, ਗੁਰੂ ਕਾ ਗੁਰਮੰਤਰ ਜਿਹੜਾ ਹੈ, ਉਹ ਅਸਲ ਵਿੱਚ ਗੁਰੂ ਕੀ ਮੂਰਤ ਹੈ। ਭਾਈ ਗੁਰਦਾਸ ਸਾਹਿਬ ਜੀ ਫਰਮਾਉਂਦੇ ਨੇ, ਗੁਰ ਮੂਰਤ ਗੁਰ ਸ਼ਬਦ ਹੈ, ਸਾਧ ਸੰਗਤ ਸੱਚਖੰਡ ਵਸਾਇਆ। ਅਸਲ ਵਿੱਚ ਗੁਰੂ ਕਾ ਸਰੂਪ, ਗੁਰੂ ਕਾ ਹਿਰਦਾ, ਗੁਰੂ ਕਾ ਸ਼ਬਦ ਹੈ। ਗੁਰੂ ਕੀ ਸਾਧ ਸੰਗਤ ਹੀ ਸੱਚਖੰਡ ਵਸਾਉਣਾ ਕੀਤੇ ਹੈ। ਸੋ ਅਕਾਲ ਮੂਰਤ ਕਾਲ ਤੋਂ ਰਹਿਤ ਮੂਰਤ ਸਰੂਪ ਹਸਤੀ ਹੈ। ਅਜੂਨੀ ਉਹ ਜੂਨਾਂ ਵਿੱਚ ਨਹੀਂ ਆਉਂਦਾ। ਸੈਭੰ ਉਹ ਕਿਸੇ ਤੋਂ ਚਾਨਣ ਨਹੀਂ ਲੈਂਦਾ, ਉਹ ਆਪਣੇ ਆਪ ਤੋਂ ਪ੍ਰਕਾਸ਼ਵਾਨ ਹੈ। ਉਹਦੀ ਪ੍ਰਾਪਤੀ ਗੁਰ ਪ੍ਰਸਾਦ, ਗੁਰੂ ਕੀ ਕਿਰਪਾ ਕਰਕੇ ਹੈ, ਐਵੇਂ ਨਹੀਂ ਮਿਲ ਸਕਦਾ।